ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ 'ਚ ਬਾਬਾ ਜੀਵਨ ਸਿੰਘ ਜੀ ਨੂੰ ਸਮਰਪਿਤ, ਉਹਨਾਂ ਦੀ ਯਾਦ ਵਿੱਚ ਅੱਜ ਬਹੁਤ ਵੱਡਾ ਨਗਰ ਕੀਰਤਨ ਖਾਲਸਾ ਮਾਰਚ ਮਜੀਠੇ ਤੋਂ ਨਾਗ ਨਵਿਆਂ ਤੋਂ ਸ਼ੁਰੂ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਵੱਡੀ ਗਿਣਤੀ 'ਚ ਮਜੀਠੇ ਦੀ ਸੰਗਤ ਨੇ ਅੱਜ ਉਪਰਾਲਾ ਕੀਤਾ, ਜਿੱਥੇ ਮੈਂ ਸਮੂਹ ਮਹਾਂਪੁਰਖ ਸਾਹਿਬਾਨਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਨੂੰ, ਸੰਗਤ ਨੂੰ, ਸਮੁੱਚੀ ਗੁਰੂ ਨਾਨਕ ਨਾਮ ਲੇਵਾ ਨੂੰ ਜਿਹੜੇ ਇੱਥੇ ਆਏ ਆ, ਜੀ ਆਇਆਂ ਕਹਿਣਾ, ਉਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਇਸ ਬਾਬਾ ਜੀਵਨ ਸਿੰਘ ਜੀ ਦੀ ਯਾਦ ਨੂੰ ਜੋ ਇਹ ਸਮਰਪਿਤ ਖਾਲਸਾ ਮਾਰਚ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ 'ਚ ਬਹੁਤ ਵੱਡੀ ਗਿਣਤੀ 'ਚ ਹੁੰਮ ਹੁਮਾ ਕੇ ਸੰਗਤਾਂ ਆਈਆਂ ਨੇ। ਗੁਰੂ ਬਖਸ਼ਿਸ਼ ਕਰਨ। ਇਹ ਆਪਸੀ ਪਿਆਰ, ਇਤਫਾਕ ਤੇ ਜੋ ਗੁਰੂ ਸਾਹਿਬਾਨਾਂ ਦੇ ਉਹ ਬੋਲ ਸਨ ਕਿ ਰੰਗਰੇਟੇ ਗੁਰੂ ਕੇ ਬੇਟੇ, ਸਰਬ ਸਾਂਝੀਵਾਲਤਾ, ਹਰੇਕ ਦਾ ਸਤਿਕਾਰ, ਹਰੇਕ ਨਾਲ ਪਿਆਰ, ਆਪਸੀ ਇਤਫਾਕ, ਸਾਂਝ, ਕਮਿਊਨਲ ਹਾਰਮਨੀ, ਉਹ ਤੇ ਮੋਹਰ ਲਾਉਂਦੇ ਹੋਏ ਵੱਡੀ ਗਿਣਤੀ 'ਚ ਅੱਜ ਸਾਰੀ ਸੰਗਤ, ਹਰ ਵਰਗ ਨਾਲ, ਹਰ ਧਰਮ ਨਾਲ ਸੰਬੰਧਿਤ ਸੰਗਤ ਇੱਥੇ ਆਈ ਆ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਅੱਜ ਵਧਾਈ ਵੀ ਦੇਣਾ ਤੇ ਗੁਰੂ ਸਾਹਿਬ ਬਖਸ਼ਿਸ਼ ਕਰਨ, ਸਭ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ, ਪੰਜਾਬ ਨੂੰ ਖੁਸ਼ਹਾਲੀ ਬਖਸ਼ਿਸ਼। ਦੇਖੋ ਜੀ, ਜਿਹੜੇ ਕਹਿੰਦੇ ਨੇ ਨਾ, ਉਹਨਾਂ ਨੂੰ ਫਿਕਰ ਬੜਾ ਸ਼੍ਰੋਮਣੀ ਅਕਾਲੀ ਦਲ ਦਾ। ਜਿਹੜੇ ਜਾਖੜ ਸਾਹਿਬ ਵਰਗੇ ਬਿਆਨ ਦਿੰਦੇ ਨੇ ਤੇ ਉਹਨਾਂ ਲੋਕਾਂ ਨਾਲ ਰਲ ਕੇ ਮਿਲਦੇ ਦਿੰਦੇ ਆ ਜਿਹੜੇ ਪੰਜਾਬ 'ਚ ਸ਼ਾਂਤੀ ਦੇ ਖਿਲਾਫ ਹੈ, ਜਿਹੜੇ ਚਾਹੁੰਦੇ ਨਹੀਂ ਪੰਜਾਬ 'ਚ ਭਾਈਚਾਰਕ ਸਾਂਝ ਬਣੀ ਰਵੇ। ਕਾਂਗਰਸ ਨੇ ਆਪ ਤਾਂ ਕੋਈ ਆਪਦੇ ਵਾਅਦੇ ਪੂਰੇ ਨਹੀਂ ਕੀਤੇ। ਅੱਜ ਕਿਸਾਨ ਖੁਦਕੁਸ਼ੀ 600 ਤੋਂ ਵੱਧ ਟੱਪ ਗਈ ਆ। ਉਹਨਾਂ ਕਿਸਾਨਾਂ ਦਾ ਹਲੇ ਤੱਕ ਜੋ ਵਾਅਦਾ ਕੀਤਾ ਸੀ ਕਰਜ਼ਾ ਮਾਫੀ, ਉਹ ਨਹੀਂ ਹੋਇਆ। ਉਹਨਾਂ ਨੂੰ ਨਿਆਣਿਆਂ ਨੂੰ ਹਲੇ ਤੱਕ ਉਹਨਾਂ ਦੇ ਜਿਹੜੇ ਖੁਦਕੁਸ਼ੀ ਕਰ ਗਏ ਕਿਸਾਨ, ਨਾ ਉਹਨਾਂ ਦੇ ਕਰਜ਼ੇ ਮਾਫ ਹੋਏ, ਨਾ ਉਹਨਾਂ ਦੇ ਬੱਚਿਆਂ ਨੂੰ ਨੌਕਰੀ ਮਿਲੀ। ਜਿਹੜੇ ਘਰ ਘਰ ਨੌਕਰੀ ਦਾ ਕਾਂਗਰਸ ਦਾ ਵਾਅਦਾ ਸੀ, ਨਾ ਉਹ ਪੂਰਾ ਕੀਤਾ, ਨਾ ਬੇਰੋਜ਼ਗਾਰੀ ਭੱਤਾ 2500 ਦੇਣਾ ਸ਼ੁਰੂ ਕੀਤਾ, ਸ਼ਗਨ, ਪੈਨਸ਼ਨ, ਆਟੇ ਦਾਲ ਦੇ ਨਾਲ ਘਿਓ ਖੰਡ ਦੇਣ ਦੀ ਗੱਲ ਕਰਦੇ ਸੀ, ਉਹ ਬੰਦ। 51,000 ਸ਼ਗਨ ਨਹੀਂ ਆਉਂਦਾ, ਪੈਨਸ਼ਨ 2500 ਨਹੀਂ ਹੋਈ, ਬਜ਼ੁਰਗਾਂ ਦੀ, ਅੰਗਹੀਨਾਂ ਦੀ, ਜਿਹੜੇ ਯਤੀਮ ਨੇ, ਜਿਨ੍ਹਾਂ ਦਾ ਸਹਾਰਾ ਕੋਈ ਨਹੀਂ, ਉਹਨਾਂ ਸਭ ਦੀਆਂ ਪੈਨਸ਼ਨਾਂ ਕੱਟਤੀਆਂ। ਇਹ ਸਾਰੀ ਗੱਲਾਂ ਨੂੰ ਲੁਕਾਉਣ ਵਾਸਤੇ ਇਹਨਾਂ ਨੇ ਇੱਕ ਛੜਯੰਤਰ ਰਚਿਆ ਸੀ। ਮਗਰ ਲੋਕ ਬੜੇ ਸਿਆਣੇ ਆ, ਨਾ ਉਸ ਪੁਰਾਣੇ ਦੌਰ 'ਚ ਕੋਈ ਜਾਣਾ ਚਾਹੁੰਦਾ ਜਿਹੜੀ ਭਰਾ ਮਾਰੂ ਜੰਗ ਹੈ। ਅੱਜ ਇਹ ਠਾਠਾ ਮਾਰਦਾ ਇਕੱਠ ਉਸ ਗੱਲ ਦੇ ਵਿਰੋਧ 'ਚ ਪੰਜਾਬ 'ਚ ਭਾਈਚਾਰਕ ਸਾਂਝ ਨੂੰ, ਅਮਨ ਸ਼ਾਂਤੀ ਦੇ ਪੈਗਾਮ ਨੂੰ ਅੱਗੇ ਲਿਜਾਉਣ ਵਾਸਤੇ ਇਕੱਠ ਹੋਇਆ। ਤੇ ਕਾਂਗਰਸ ਦੇ ਜਾਖੜ ਸਾਹਿਬ ਨੂੰ ਜਾਂ ਕਾਂਗਰਸੀਆਂ ਨੂੰ ਅੱਜ ਜਵਾਬ ਪੰਜਾਬ ਦੀ ਸੰਗਤ ਨੇ ਦਿੱਤਾ, ਕਿਸੇ ਹੋਰ ਨੇ ਨਹੀਂ। ਫੂਲਕਾ ਸਾਹਿਬ ਦਾ ਜਵਾਬ ਕਾਂਗਰਸ ਦੇ ਵਜ਼ੀਰਾਂ ਨੇ ਦਿੱਤਾ, ਮੇਰੇ ਤੋਂ ਤਾਂ ਕੀ ਭਾਲਦੇ ਹੋ? ਕਾਂਗਰਸ ਦੇ ਤਿੰਨ ਚਾਰ ਵਜ਼ੀਰਾਂ ਨੇ ਜਵਾਬ ਦਿੱਤਾ ਤੇ ਬਿੱਲੀ ਥੈਲਿਓਂ ਬਾਹਰ ਆ ਗਈ। ਕੀ ਕਿਹਾ ਕਿ ਜੀ ਇਹ ਐ ਨਹੀਂ ਹੋ ਸਕਦਾ, ਇੱਕ ਕਾਨੂੰਨੀ ਪ੍ਰਕਿਰਿਆ। ਦੂਜਾ ਕਹਿੰਦਾ ਹਲੇ ਰੋਲ ਐਸਟੈਬਲਿਸ਼ ਹੋਣਾ। ਤੇ ਮਤਲਬ ਫਿਰ ਜੋ ਤੁਸੀਂ ਅੰਦਰ ਕਰਦੇ ਸੀ ਸਿਆਸੀ ਰੰਗਰਲੀਆਂ ਹੀ ਮਨਾਉਂਦੇ ਸੀ ਨਾ। ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦੋਸ਼ੀਆਂ ਦੀ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੀ ਸੈਕਰੀਲੇਜ ਹੋਈ ਸੀ, ਬੇਅਦਬੀ ਹੋਈ ਸੀ, ਉਹ ਤੇ ਵਿਚਾਰਾਂ ਸੀਗੀਆਂ। ਮਗਰ ਜੋ ਉੱਥੋਂ ਇਹ ਕਾਂਗਰਸ ਦਾ ਰਵੱਈਆ ਰਿਹਾ, ਸਾਰੀ ਦੁਨੀਆ ਨੇ ਵੇਖਿਆ ਕਿਵੇਂ ਹੱਸਦੇ ਸਨ, ਦੰਦੀਆਂ ਕੱਢਦੇ ਸਨ, ਮਸ਼ਕਰੀਆਂ ਕਰਦੇ ਸਨ, ਆਏ ਹੋਰ ਪੁੱਠੇ ਸਿੱਧੇ ਇਸ ਤਰ੍ਹਾਂ ਇਸ ਤਰ੍ਹਾਂ ਇਸ਼ਾਰੇ ਕਰਦੇ ਸਨ। ਇਹਨਾਂ ਦੀ ਮਾਨਸਿਕਤਾ ਉੱਥੋਂ ਕਲੀਅਰ ਹੈ। ਇਹ ਤੋਂ ਆਸ ਵੀ ਨਹੀਂ ਕਾਂਗਰਸ ਤੋਂ ਕੋਈ ਚੰਗੀ ਰੱਖੀ ਜਾ ਸਕਦੀ ਸੀ, ਜਿਨੇ ਸ਼੍ਰੀ ਹਰਿਮੰਦਰ ਸਾਹਿਬ ਨੂੰ ਢਹਿ ਢੇਰੀ ਕਰਨ ਦੀ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦੀ ਸਾਜ਼ਿਸ਼ ਰਚੀ ਹੋਵੇ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਗੁਰੂ ਸਾਹਿਬ ਦੀ ਬੇਅਦਬੀ ਕਰਨ ਦਾ ਕੰਮ ਕੀਤਾ ਹੋਵੇ, ਜਿਨ੍ਹਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਸੀ ਉਸ ਦਿਨ ਟੈਂਕਾਂ ਤੋਪਾਂ ਨਾਲ ਅਟੈਕ ਕਰਾਇਆ ਹੋਵੇ, ਉਹਨਾਂ ਕੋਲੋਂ ਜਾਂ 84 ਦੇ ਜਿਹੜੇ ਕਤਲੇਆਮ 'ਚ ਜਿਹੜੇ ਕਾਂਗਰਸੀ ਸ਼ਾਮਲ ਹੋਣ, ਉਹਨਾਂ ਤੋਂ ਕੋਈ ਚੰਗੀ ਆਸ ਗੁਰੂ ਗ੍ਰੰਥ ਸਾਹਿਬ ਪ੍ਰਤੀ, ਸਿੱਖਾਂ ਪ੍ਰਤੀ ਰੱਖੀ ਨਹੀਂ ਜਾ ਸਕਦੀ। ਇਸ ਲਈ ਇਹਨਾਂ ਦੀ ਗੱਲ ਦਾ ਜਵਾਬ ਤਾਂ ਇਹਨਾਂ ਨੇ ਆਪ ਹੀ ਦੇ ਦਿੱਤਾ ਕਿ ਇਹ ਸਾਰੀ ਇੱਕ ਸਿਆਸੀ ਡਰਾਮੇਬਾਜ਼ੀ ਸੀ। ਕਿਸੇ ਤਰੀਕੇ ਦਾ ਉਸ ਰਣਜੀਤ ਸਿੰਘ ਕਮਿਸ਼ਨ ਰਿਪੋਰਟ 'ਚ ਇੱਕ ਅੱਖਰ ਨਹੀਂ ਜਿਹਦੇ 'ਚ ਬਾਦਲ ਸਾਹਿਬ ਨੂੰ ਜਾਂ ਕਿਸੇ ਨੂੰ ਕਿਸੇ ਤਰੀਕੇ ਦਾ ਵੀ ਉਹ ਗੁਨੇਗਾਰ ਸਾਬਿਤ ਕਰਦਾ, ਭਾਵੇਂ ਉਹਨਾਂ ਦੀ ਲੱਖ ਕੋਸ਼ਿਸ਼ਾਂ ਤੋਂ ਬਾਅਦ ਕਮਿਸ਼ਨ ਵੀ ਉਹਨਾਂ ਦਾ, ਛੜਯੰਤਰ ਵੀ ਉਹਨਾਂ ਦਾ, ਸਾਰਾ ਕੁਝ ਉਹਨਾਂ ਨੇ ਇੱਕ ਮਾਹੌਲ ਖਰਾਬ ਕਰਨ ਲਈ ਕੋਸ਼ਿਸ਼ ਕੀਤੀ ਸੀ, ਮਗਰ ਉਹ ਗੱਲ ਆਪ ਹੀ ਵਜ਼ੀਰਾਂ ਨੇ ਬਾਹਰ ਕੱਢਤੀ ਕਿ ਜੀ ਹਲੇ ਤਾਂ ਕੁਝ ਹੈ ਨਹੀਂ, ਹਲੇ ਤਾਂ ਜਾਂਚ ਹੋਊਗੀ ਫੇਰ ਹੈ। ਤੇ ਜਾਂਚ ਤਾਂ ਇਹਨਾਂ ਤੋਂ ਕੋਈ ਆਸ ਸਹੀ ਦੀ ਰੱਖ ਸਕਦਾ, ਜੋ ਮਰਜ਼ੀ ਕਰ ਲੈ। ਮੈਂ ਤਾਂ ਉਹਦੀ ਇੱਕ ਦੋ ਤਿੰਨ ਗੱਲਾਂ ਜਾਣਦਾ ਜੀ।
ਉਹ ਤਾਂ ਪਹਿਲਾਂ ਤਾਂ ਉਹਨੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲੇ ਸਾਰੇ ਆਪਾਂ ਚਾਹੁੰਦੇ, ਮਗਰ ਉਹਦੇ 'ਚ ਵੀ ਕਿਵੇਂ ਸਾਡੀ ਸਾਰਿਆਂ ਦੀ ਭਾਵਨਾ ਨਾਲ ਖਿਲਵਾੜ ਕਰਨ ਦਾ ਕੰਮ ਕੀਤਾ। ਹੁਣ ਤਾਂ ਉਹ ਗੱਲ ਬਾਹਰ ਹੀ ਆ ਗਈ ਹੈ, ਜਦ ਪਾਕਿਸਤਾਨ ਦੇ ਸਪੋਕਸਪਰਸਨ ਨੇ ਇਹ ਗੱਲ ਸਪਸ਼ਟ ਕਰਤੀ ਹੈ ਕਿ ਲਾਂਘੇ ਦੀ ਗੱਲ ਹਲੇ ਕੋਈ ਨਹੀਂ। ਐਂਡ ਇਹ ਅੱਜ ਦੀ ਨਹੀਂ, ਅੱਜ ਤੱਕ ਪਾਕਿਸਤਾਨ ਤੇ ਹਿੰਦੁਸਤਾਨ ਦੇ ਪ੍ਰੋਬਲਮਸ ਕੀ ਨੇ? ਪਾਕਿਸਤਾਨ ਆਕਿਊਪਾਈਡ ਕਸ਼ਮੀਰ ਜਿਹੜਾ ਅਸੀਂ ਕਹਿੰਦੇ ਸਾਡਾ ਮੁੱਦਾ, ਇੱਕ ਨਹੀਂ ਮੁੱਦੇ ਕਈ ਨੇ। ਐਂਡ ਉਹੀ ਭਾਵਨਾ ਜੋ ਪਿਛਲੇ 70 ਸਾਲਾਂ ਤੋਂ ਉੱਥੋਂ ਨਿਕਲ ਕੇ ਆਉਂਦੀ ਸੀ, ਸਪੋਕਸਪਰਸਨ ਨੇ ਸਪਸ਼ਟ ਕਰਤੀ ਹੈ। ਸਰਕਾਰਾਂ ਉੱਥੇ ਬਦਲਣਗੀਆਂ, ਬਣਨਗੀਆਂ, ਬਦਲ ਜਾਣਗੀਆਂ, ਮਗਰ ਪਾਕਿਸਤਾਨ ਦੀ ਨੀਤੀ ਪੰਜਾਬ ਪ੍ਰਤੀ, ਹਿੰਦੁਸਤਾਨ ਪ੍ਰਤੀ ਕਦੇ ਨਹੀਂ ਬਦਲਣੀ। ਮੈਂ ਸਮਝਦਾ ਨਵਜੋਤ ਸਿੰਘ ਸਿੱਧੂ ਨੇ ਮਾਫੀ ਮੰਗਣੀ ਚਾਹੀਦੀ। ਕਿੰਨੇ ਸ਼ਹੀਦ ਕਰਤੇ ਆ ਫਿਰ, ਤੇ ਕੀਤੇ ਕਿਹਨੇ? ਉਸ ਜਰਨਲ ਨੂੰ ਬਾਜਵੇ ਦੇ ਇਸ਼ਾਰੇ ਤੇ ਸ਼ਹੀਦੀਆਂ ਹੋਈਆਂ ਸਾਡੇ ਫੌਜੀ ਵੀਰਾਂ ਦੀ, ਜਿਨ੍ਹਾਂ ਨੂੰ ਜਾ ਕੇ ਇਹਨੇ ਜੱਫੀ ਪਾਈ ਸੀ। ਇਸ ਲਈ ਇਹ ਜੇ ਕਿਰਦਾਰ ਦੇ ਬੰਦੇ ਦਾ, ਜਿਹੜਾ ਸਾਡੇ ਆਰਮੀ ਜਰਨਲ ਨੂੰ ਤਾਂ ਜੱਫੀ ਅੱਜ ਤੱਕ ਪਾਈ ਨਹੀਂ, ਪਾਕਿਸਤਾਨ ਦੇ ISI ਦੇ ਏਜੰਟ ਨੂੰ ਜੱਫੀਆਂ ਪਾਵੇ, ਤੇ ਜਿਹੜਾ ਇੱਥੇ ਸਾਡੇ ਫੌਜੀਆਂ ਨੂੰ ਸ਼ਹੀਦ ਕਰੇ, ਪੰਜਾਬ ਦਾ ਹਿੰਦੁਸਤਾਨ ਦੇ ਹਾਲਾਤ ਵਿਗਾੜਨ, ਉਹਨਾਂ ਬਾਰੇ ਉਹਨਾਂ ਦਾ ਕੋਈ ਸਾਥੀ ਸ਼ਰਾਬ ਨਾਲ ਫੜਿਆ ਗਿਆ ਹੈ ਜਾਂ ਹੋਰ ਕਿਸੇ ਚੀਜ਼ ਨਾਲ, ਉਹੀ ਤੇ ਕੁਝ ਵੀ ਕਰ ਸਕਦੇ। ਜਿਹੜਾ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਡਿਬੇਟ 'ਚ ਉਹਨਾਂ ਦੀ ਭਾਵਨਾ ਤੁਸੀਂ ਵੇਖੀ ਸੀ, ਤੇ ਰਾਧੇ ਮਾਂ ਨੂੰ ਕੀ ਕਹਿੰਦਾ ਸੀਗਾ? ਕਹਿੰਦਾ, "यूं ਤਾਂ ਸਭ ਜਗ੍ਹਾ ਰੱਬ ਕੀ ਬਾਤ ਹੋਤੀ ਹੈ, ਮਗਰ ਰਾਧੇ ਮਾਂ ਕੇ ਦਰਬਾਰ ਮੇਂ ਰੱਬ ਸੇ ਮੁਲਾਕਾਤ ਹੋਤੀ ਹੈ।" ਸਿੱਧੂ ਦੇ ਸੀ। ਫਿਰ ਚਲੇ ਗਿਆ ਉਹ ਬਾਪੂ ਆਸਾਰਾਮ ਦੇ ਕੋਲ, ਉੱਥੇ ਕਹਿੰਦਾ, "यूं तो सब जगह रब की बात होती है, मगर बापू आसाराम के दरबार में रब से मुलाकात ਹੁੰਦੀ ਹੈ।" ਇਹਦਾ ਤਾਂ ਪਤਾ ਹੀ ਕੋਈ ਨਹੀਂ ਇਹਦਾ ਰੱਬ ਕਿਹੜਾ, ਇਹ ਆਪ ਕੀ ਚੀਜ਼ ਹੈ, ਆਇਆ ਕਿੱਥੋਂ ਹੈ, ਜਾਣਾ ਕਿੱਥੇ। ਮੈਂ ਉਹ ਬੇਨਤੀ ਕਰ ਰਿਹਾ ਜੀ, ਕਾਂਗਰਸ ਨੇ ਧਿਆਨ ਭਟਕਾਊ ਇਹ ਸੈਸ਼ਨ ਬੁਲਾਇਆ, ਜਿਹ 'ਚ ਸਪੀਕਰ ਸਾਹਿਬ ਦਾ ਵੀ ਰੋਲ ਮੈਂ ਕਹਿ ਸਕਦਾ, ਉਹਨਾਂ ਨੇ ਵੀ ਉਸ ਕੁਰਸੀ ਨੂੰ ਠੇਸ ਪਹੁੰਚਾਈ ਹੈ, ਬੜਾ ਗਲਤ ਰੋਲ ਅਦਾ ਕੀਤਾ। ਜਿਹੜੇ ਲੋਕਾਂ ਨਾਲ ਸੰਬੰਧਿਤ ਮੁੱਦੇ ਨੇ, ਅੱਜ ਘਰ ਘਰ ਤੁਸੀਂ ਚਲੇ ਜਾਓ, ਆ ਪਿੰਡ 'ਚ ਹੀ ਫਿਰ ਲਓ, ਸਭ ਤੋਂ ਵੱਡੀ ਮੰਗ ਜੇ ਇੱਥੋਂ ਨਿਕਲ ਕੇ ਆਊਗੀ ਤੇ ਘਰ ਘਰ ਨੌਕਰੀ ਦੀ ਨਿਕਲ ਕੇ ਆਊਗੀ, ਮਗਰ ਉਹਨਾਂ ਦੇ ਬੱਚਿਆਂ ਵਾਸਤੇ ਨੌਕਰੀ ਕੋਈ ਨਹੀਂ। ਬੇਅੰਤ ਸਿੰਘ ਦਾ ਪੋਤਰਾ ਹੋਵੇ, ਹਜ਼ਾਰਾਂ ਦੇ ਕਤਲੇਆਮ ਲਈ ਜ਼ਿੰਮੇਵਾਰ ਹੋਵੇ, ਸਿੱਖ ਪੰਥ ਉਹਨੂੰ ਜ਼ਿੰਮੇਵਾਰ ਠਹਿਰਾਉਂਦੀ ਹੈ, ਤੁਸੀਂ ਉਹਨੂੰ ਜਾ ਕੇ ਉੱਥੇ ਤਾਂ ਸਨਮਾਨਿਤ ਕਰੋ, ਉਹਦੇ ਪੋਤਰੇ ਨੂੰ ਤਾਂ DSP ਦੇ ਦਿਓ ਨੌਕਰੀ, ਤੇ ਇੱਥੇ ਜਿਹੜੇ ਲੱਗੇ ਸੀ ਉਹਨਾਂ ਨੂੰ ਨੌਕਰੀ ਤੋਂ ਕੱਢਣ ਦਾ ਕੰਮ ਸ਼ੁਰੂ ਕਰਤਾ। ਸੇਵਾ ਕੇਂਦਰ ਬੰਦ ਕਰਤੇ ਆ। ਜਿਨ੍ਹਾਂ ਦੀ ਤਨਖਾਹਾਂ 45,000 ਸੀ ਟੀਚਰਾਂ ਦੀ, ਉਹਨਾਂ ਦੀ 10,000 ਕਰਤੀ ਆ। ਜਿਨ੍ਹਾਂ ਨੂੰ 45,000 ਮਿਲਣਾ ਸੀ, ਉਹ ਜਿਹੜੇ ਆ ਪੇਂਡੂ ਖੇਤਰ ਦੇ ਟੀਚਰ ਸਨ, ਉਹਨਾਂ ਦੀ ਇਹ ਰੈਗੂਲਾਈਜੇਸ਼ਨ ਨਹੀਂ ਕਰ ਰਹੇ। ਜਿਹੜੇ ਕੋਈ ਲੱਗੇ ਸੀ ਨੌਕਰੀ ਤੋਂ ਕੱਢਤੇ, ਬੱਤੀ ਦੇ ਰੇਟ ਵਧਾਤੇ, ਬੱਤੀਆਂ ਦੇ ਛਾਪੇ ਵੱਜਣ ਲੱਗ ਪਏ ਆ।
ਹਰ ਤਰੀਕੇ ਨਾਲ, ਭਾਵੇਂ ਇੰਡਸਟਰੀ ਆ, ਦਲਿਤ ਵਰਗ ਆ, ਬੈਕਵਰਡ ਕਲਾਸ ਹੈ, ਹਰੇਕ ਨੂੰ ਇੱਕ ਤਰੀਕੇ ਦਾ ਦੁਖੀ ਕਰ ਮਾਰਿਆ ਇਹ ਮੌਜੂਦਾ ਕਾਂਗਰਸ ਸਰਕਾਰ ਨੇ। ਇਹ ਸਾਹਮਣੇ ਸਪਸ਼ਟ ਹੁੰਦਾ ਜਾਂਦਾ। ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੀ ਇਲੈਕਸ਼ਨਾਂ ਗੁਰੂ ਦੀ ਬਖਸ਼ਿਸ਼ ਨਾਲ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਜੇ ਇਲੈਕਸ਼ਨ ਫੇਅਰ ਤਰੀਕੇ ਨਾਲ ਹੋਈਆਂ, ਇਹ ਲੂੰਬੜ ਚਾਲਾਂ ਇਹਨਾਂ ਨੇ ਨਾ ਚੱਲੀਆਂ। ਜਿਵੇਂ ਕੱਲ ਵੀ ਅਸੀਂ ਗੱਲ ਕੀਤੀ, ਦੇਖੋ 28 ਦਾ ਸੈਸ਼ਨ ਮੁੱਕਦਾ, 29 ਨੂੰ ਇਲੈਕਸ਼ਨ ਐਲਾਨਤੀ ਜਾਂਦੀ ਹੈ, 4 ਦਿਨ ਛੁੱਟੀ ਹੋ ਗਈ ਕਿ ਐਸਸੀ ਬੀਸੀ ਸਰਟੀਫਿਕੇਟ ਨਾ ਲੈਣ ਸਕਣ ਸਾਡੇ ਕੈਂਡੀਡੇਟ। ਉਹ ਕੰਮ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਅਸੀਂ ਕੱਲ ਇਲੈਕਸ਼ਨ ਕਮਿਸ਼ਨ ਨੂੰ ਇੱਕ ਪਟੀਸ਼ਨ ਦਿੱਤੀ ਹੈ। ਸਾਨੂੰ ਇਹ ਆਸ ਹੈ ਕਿ ਜੇ ਇਲੈਕਸ਼ਨ ਫ੍ਰੀ ਐਂਡ ਫੇਅਰ ਹੋਈ ਤੇ ਲੋਕਾਂ ਨੇ ਵਧੀਆ ਜਵਾਬ ਕਾਂਗਰਸ ਦੀ ਨਾ ਪੱਖੀ ਸੋਚ ਨੂੰ, ਉਹਨਾਂ ਨਾਲ ਝੂਠੀ ਫਰੇਬੀ ਦੀ ਸੋਚ ਨੂੰ ਲੋਕਾਂ ਨੇ ਮੂੰਹ ਤੋੜਵਾ ਜਵਾਬ ਦੇ ਕੇ ਇਸ ਕਾਂਗਰਸ ਦਾ ਨਾਲ ਹਿਸਾਬ ਬਰਾਬਰ ਕਰਨ ਦਾ ਕੰਮ। ਉਹਨੂੰ ਕਹ ਖੜ ਜੇ ਥੋੜਾ ਚਿਰ, ਕਿਹਨੇ ਜਾਣਾ ਕਿਹਨੇ ਨਹੀਂ ਜਾਣਾ, ਇਹ ਤਾਂ ਸਮਾਂ ਦੱਸੂ ਤੇ ਪੰਜਾਬ ਦੇ ਲੋਕ ਦੱਸਣਗੇ। ਦੇਖੋ, ਮੈਂ ਇੱਕ ਬੇਨਤੀ ਕਰਾਂ, ਪੰਜਾਬ ਜਿਹੜੇ ਮਿਨਿਸਟਰ ਨੂੰ ਕੁਝ ਸ਼ੋਕੇਸ ਕਰਨ ਨੂੰ ਨਾ ਹੋਵੇ, ਜਿਹੜਾ ਮਿਨਿਸਟਰ ਜੇਲ੍ਹ ਦੇ ਪ੍ਰਕਿਰਿਆ ਨੂੰ ਜਾਂ ਜੇਲ੍ਹ ਦੇ ਪ੍ਰਸ਼ਾਸਨ ਨੂੰ ਸੁਧਾਰਨ ਵਾਸਤੇ ਗੈਂਗਸਟਰਾਂ ਦੀ ਸਲਾਹ ਲਵੇ, ਪਹਿਲਾ ਹੀ ਜੇਲ੍ਹ ਮਿਨਿਸਟਰ ਹਿੰਦੁਸਤਾਨ 'ਚ ਨਹੀਂ ਵਰਲਡ 'ਚ ਹੋਣਾ ਜਿਹਨੇ ਗੈਂਗਸਟਰ ਸੱਦ ਕੇ, ਜਿਹੜੇ ਗੈਂਗਸਟਰਾਂ ਦੇ ਹੱਥ ਇਹ ਪੁਲਿਸ ਕਰਮਚਾਰੀਆਂ ਦੇ ਖੂਨ ਨਾਲ, ਜਿਹੜੇ ਲਾਅ ਇਨਫੋਰਸਮੈਂਟ ਏਜੰਸੀਜ਼ ਦੇ ਉਲਟ ਜਾ ਕੇ ਜਿਹੜੇ ਲੋਕ ਆਪ ਦੀ ਕਾਰਵਾਈ ਕਰਦੇ ਸੀ, ਉਹਨਾਂ ਦੀ ਸਲਾਹ ਨਾਲ ਜਿਹੜੇ ਪ੍ਰਸ਼ਾਸਨ ਸੁਧਾਰਨਾ ਚਾਹੁੰਦੇ ਆ। ਅੱਜ ਮੈਂ ਸਮਝਦਾ ਇਹ ਵੀ ਚਾਨਣ ਮਨਾਰਾ ਹੀ ਬਣ ਕੇ ਆਊਗਾ। ਪਹਿਲਾ ਜੇਲ੍ਹ ਮਿਨਿਸਟਰ ਜਿਹਨੇ ਵੱਡੇ ਵੱਡੇ ਜੇਲ੍ਹ ਪ੍ਰਸ਼ਾਸਕ ਸੁਧਾਰ ਵਾਲੇ ਨਹੀਂ ਸੱਦੇ, ਉਹਨੇ ਕਿਰਨ ਬੇਦੀ ਜੀ ਵਰਗੇ ਜਿਨ੍ਹਾਂ ਨੂੰ ਅਵਾਰਡ ਮਿਲਿਆ ਕਿ ਜੇਲ੍ਹ ਦੀ ਕਿਵੇਂ ਪ੍ਰਕਿਰਿਆ ਸੁਧਾਰੀ ਜਾ ਸਕਦੀ ਹੈ, ਜਾਂ ਕੋਈ ਇੰਟਰਨੈਸ਼ਨਲ ਫੇਮ ਵਾਲਾ ਕੋਈ ਬੰਦਾ, ਉਹ ਨਹੀਂ ਸੱਦਿਆ। ਮਗਰ ਜਿਹੜੇ ਗੈਂਗਸਟਰ ਇਹਨਾਂ ਦੀ ਮਦਦ ਕਰਦੇ ਆ, ਉਹਨਾਂ ਗੈਂਗਸਟਰਾਂ ਨੂੰ ਚਾਹ ਪਿਲਾਉਣੀ, ਬਿਸਕੁਟ ਖਿਲਾਉਣੇ, ਮੱਠੀਆਂ ਖਿਲਾਉਣੀਆਂ, ਮਿੱਠਾ ਖਿਲਾਉਣਾ ਤੇ ਫਿਰ ਉਹਨੂੰ ਕਹਿਣਾ ਇਹ ਸਾਨੂੰ ਸਲਾਹ ਦੇਣਗੇ। ਇਹਨਾਂ ਦੀ ਮਾਨਸਿਕਤਾ ਤਾਂ ਇੱਥੋਂ ਹੀ ਸਾਫ਼ ਹੁੰਦੀ ਹੈ। ਨਾਲੇ ਕੋਈ ਵਜ਼ੀਰ ਇਹੋ ਜਿਹੀ ਸ਼ਬਦਾਵਲੀ ਵਰਤੇ, ਮੈਂ ਸਮਝਦਾ ਲੋਕਾਂ ਨੂੰ ਵੀ ਸਮਝ ਆ ਜਾਂਦੀ ਹੈ ਕਿ ਵਜ਼ੀਰ ਨੇ ਕਰਨਾ ਕੀ ਹੈ ਤੇ ਕਰਾਉਣਾ ਕੀ ਹੈ। ਐਸਸੀ ਭਾਈਚਾਰੇ ਨੂੰ ਜਿਵੇਂ ਕਾਂਗਰਸ ਦੀ ਸਰਕਾਰ ਦਬਾਉਣ ਦੀ, ਤੇ ਮੈਂ ਇਹ ਗੱਲ ਵੀ ਸਖਤ ਲਫ਼ਜ਼ ਵਰਤਦਾ, ਇਹ ਗੱਲ ਕਹਿ ਸਕਦਾ ਕਿ ਮਾਰਨ ਦੀ ਕੋਸ਼ਿਸ਼ ਕਰ ਰਹੀ ਹੈ। ਤੁਸੀਂ ਸਧਾਰਨ ਬੰਦੇ ਦੀ ਗੱਲ ਛੱਡ ਦਿਓ, ਪਹਿਲਾਂ ਇਹੀ ਆਵਾਜ਼ ਚੰਨੀ ਨੇ ਉਠਾਈ ਕਿ ਐਸਸੀ ਭਾਈਚਾਰੇ, ਉਹਨਾਂ ਦਾ ਮਿਨਿਸਟਰ ਹੈ, ਉਹਨੇ ਇੱਕ ਵਾਰੀ ਨਹੀਂ ਕਈ ਅਪਾਇੰਟਮੈਂਟਸ ਵੇਲੇ ਵਿਖਾਈ ਕਿ ਐਸਸੀ ਭਾਈਚਾਰੇ ਨਾਲ ਦੁਰਵਿਵਹਾਰ ਹੁੰਦਾ। ਉਸ ਤੋਂ ਬਾਅਦ ਇੱਕ ਹੋਰ ਇਹਨਾਂ ਦੇ ਐਮਐਲਏ ਆ, ਉਹਨਾਂ ਨੇ ਇਹੀ ਗੱਲ ਕੀਤੀ ਤੇ ਆਪਣਾ ਤੁਸੀਂ ਵੇਖਿਆ ਹੀ ਸੀ ਆਪਣਾ ਰਿੰਕੂ ਜੀ, ਉਹਨਾਂ ਨਾਲ ਕੀ ਵਿਵਹਾਰ ਹੋਇਆ ਸੀ, ਜਸਟ because ਉਹ ਐਸਸੀ ਭਾਈਚਾਰੇ ਨਾਲ ਸੰਬੰਧਿਤ ਸਨ। ਤੇ ਹੁਣ ਬੱਲੂ ਆਪਣਾ ਬੱਲੂ ਨੱਥੂ ਰਾਮ ਜੀ, ਨੱਥੂ ਰਾਮ ਜੀ ਨੇ ਬੱਲੂਆਣੇ ਹਲਕੇ ਤੋਂ ਹੋਰ ਕਿਸੇ ਦੇ ਖਿਲਾਫ ਨਹੀਂ, ਜਿਹੜਾ ਰਾਹੁਲ ਗਾਂਧੀ ਦਾ ਜਿਹੜਾ ਚਿਹਰਾ ਇੱਥੇ ਉਹਦੇ ਖਿਲਾਫ ਐਸਸੀ ਭਾਈਚਾਰੇ ਨੂੰ ਕਿਵੇਂ ਉਸ ਦੇ ਪਰਿਵਾਰ ਵੱਲੋਂ, ਜਾਖੜ ਪਰਿਵਾਰ ਵੱਲੋਂ ਜਲੀਲ ਕੀਤਾ ਜਾ ਰਿਹਾ ਹੈ। ਤੇ ਤੁਸੀਂ ਜਿਹੜਾ ਸ਼ਡਿਊਲ ਕਾਸਟ ਭਾਈਚਾਰਾ ਪਿੰਡਾਂ 'ਚ ਰਹਿੰਦਾ, ਉਹਨੂੰ ਤਾਂ ਅੱਜ ਵਿਚਾਰੇ ਨੂੰ ਸਮਝ ਆ ਗਈ ਕਿ ਸਾਡੇ ਨਾਲ ਕੀ ਬਣਨੀ ਹੈ। ਜਿਹੜੇ ਸਾਡੇ ਨੁਮਾਇੰਦੇ ਆ, ਜਿਹੜੇ ਐਸਸੀ ਭਾਈਚਾਰੇ ਦੇ ਨੁਮਾਇੰਦੇ ਜਾ ਕੇ ਉੱਥੇ ਵਿਧਾਨ ਸਭਾ 'ਚ ਬਹਿੰਦੇ, ਜੇ ਉਹਨਾਂ ਦੀ ਕਾਂਗਰਸ ਵੱਲੋਂ ਇਹ ਹਾਲਾਤ ਕੀਤੇ ਜਾ ਰਹੇ ਆ ਤੇ ਦੂਜਾ ਕੋਈ ਕੀ ਆਸ ਰੱਖੇ, ਇਹ ਸਪਸ਼ਟ ਹੁੰਦਾ। ਮਗਰ ਮੈਂ ਸਮਝਦਾ ਇਹ ਜਿਹੜੀ ਸਾਰੀ ਚਾਲ ਜਿਹੜੀ ਅਸੀਂ ਪਹਿਲੇ ਦਿਨ ਕਹਿੰਦੇ ਸੀ ਨਾ, ਕਾਂਗਰਸ ਨੇ ਪੰਜਾਬ 'ਚ ਧਿਆਨ ਭਟਕਾਊ ਇਹ ਸੈਸ਼ਨ ਬੁਲਾਇਆ ਸੀ। ਉਹ ਸੈਸ਼ਨ ਨੇ ਬੜੀਆਂ ਚੀਜ਼ਾਂ ਸਾਹਮਣੇ ਲਿਆਈ ਕਿ ਕਿਵੇਂ ਉਹ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਆ। ਪੰਜਾਬ ਦਾ ਮਾਹੌਲ ਵਿਗੜੂਗਾ ਤੇ ਇੱਥੋਂ ਇੰਡਸਟਰੀ ਭੱਜੂਗੀ, ਜਿਹੜੇ ਚਾਰ EMPLOYED ਆ ਉਹਨਾਂ ਦੀ ਵੀ EMPLOYMENT ਜਾਂਦੇ ਰਹਿਣੀ ਆ। ਨੌਜਵਾਨਾਂ ਦੇ ਵਿਰੋਧੀ ਜਿਹੜੀ ਕਾਰਵਾਈ ਚੱਲ ਰਹੀ ਹੈ, ਸੈਂਟਰ ਨੇ ਵੀ, ਰਾਜਨਾਥ ਸਿੰਘ ਨੇ ਵੀ ਤਾੜਨਾ ਮੌਜੂਦਾ ਸਰਕਾਰ ਦੀ ਕੀਤੀ ਹੈ ਕਿ ਤੁਸੀਂ ਬਚ ਜਾਓ ਇਸ ਖੇਲ ਤੋਂ, ਨਹੀਂ ਤਾਂ ਪੰਜਾਬ ਦੇ ਹਾਲਾਤ ਵਿਗੜ ਸਕਦੇ ਆ। ਜੋ ਐਸਸੀ ਭਾਈਚਾਰੇ ਪ੍ਰਤੀ ਸੋਚ ਤੇ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੰਦਰਾ ਗਾਂਧੀ ਦੇ ਸੁਪਨੇ ਨੂੰ ਸਾਕਾਰ ਕਰਦੇ ਹੋਏ ਜੋ ਪੰਜਾ ਕਾਬਜ ਕਰਾਉਣਾ ਚਾਹੁੰਦੇ ਆ, ਉਹ ਵੀ ਸਾਹਮਣੇ ਗੱਲ ਆਈ ਆ ਕਿ ਐਸਸੀ ਜਿਹੜਾ ਉਹ ਬੰਦੇ ਨੂੰ ਉਹਨਾਂ ਦਾ ਵਜ਼ੀਰ ਕਹਿ ਰਿਹਾ ਆਪਣਾ ਸਿੱਧੂ, ਜਿਸ ਵਜ਼ੀਰ ਦੇ ਸੰਤੋਖ ਸਿੰਘ ਰੰਧਾਵੇ ਨੇ ਇਹ ਕਿਹਾ ਸੀ, ਸੁੱਖੀ ਰੰਧਾਵੇ ਦੇ ਪਿਓ ਨੇ, ਜਦੋਂ ਅਟੈਕ ਹੋਇਆ ਸਭ ਨੇ ਉਹਦੀ ਨਿੰਦਿਆ ਕੀਤੀ, ਭਾਵੇਂ ਕੋਈ ਹਿੰਦੂ ਸੀ, ਈਸਾਈ ਸੀ, ਮੁਸਲਮਾਨ ਸੀ, ਕੱਲਾ ਇੱਕੋ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਿੱਖ ਸੀ ਜਿਹਨੇ ਸ਼੍ਰੀ ਹਰਿਮੰਦਰ ਸਾਹਿਬ ਦੇ ਅਟੈਕ ਤੇ ਇੰਦਰਾ ਗਾਂਧੀ ਨੂੰ ਵਧਾਈ ਵੀ ਦਿੱਤੀ ਤੇ ਸਵਾਗਤ ਵੀ ਕੀਤਾ। ਉਹ ਚਿਹਰਾ ਮੂਹਰਾ ਵੀ ਅੱਜ ਪੰਥ ਅੱਗੇ ਸਾਹਮਣੇ ਆ ਗਿਆ। ਹੁਣ ਪੰਥ ਆਪ ਇਸ ਗੱਲ ਨੂੰ ਬਚੇ ਤੇ ਇਹ ਜਿਹੇ ਲੋਕਾਂ ਤੋਂ ਸੁਚੇਤ ਰਵੇ ਜਿਹੜੇ ਹਾਲਾਤ ਪੰਜਾਬ ਦੇ ਵਿਗਾੜਨਾ ਚਾਹੁੰਦੇ ਆ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।